ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਨੌਜਵਾਨ ਲੜਕੀਆਂ ਵੀ ਤੇ ਲੜਕੇ ਵੀ ਅਬਸੈਂਸ ਕੰਟੈਂਟ ਪੋਸਟਸ ਕਰ ਰਹੇ ਨੇ ਵਲਗਰ ਕੰਟੈਂਟ ਸੋਸ਼ਲ ਮੀਡੀਆ ਤੇ ਬਹੁਤ ਹੈ ਲੜਕੀਆਂ ਔਰ ਲੜਕਿਆਂ ਸਾਰਿਆਂ ਵੱਲ ਇਦਾਂ ਦੇ ਵਲਗਰ ਕੰਟੈਂਟ ਬਹੁਤ ਪੋਸਟ ਕਰ ਰਹੇ ਨੇ ਜਿਹੜੇ ਸਾਡੀ ਯੰਗ ਜਨਰੇਸ਼ਨਜ਼ ਦੇ ਮਾਈਂਡਸ ਨੂੰ ਪੋਲਿਊਟ ਕਰ ਰਹੇ ਨੇ ਔਰ ਇਹਨਾਂ ਨੂੰ ਰੋਕਣਾ ਕਿਸੇ ਇੰਡੀਵਿਜੂਅਲ ਦਾ ਕੰਮ ਨਹੀਂ ਸਰਕਾਰ ਦਾ ਕੰਮ ਸੀ ਕਿ ਅਜੇ ਇਹ ਸਾਰੇ ਕੰਟੈਂਟ ਰਿਮੂਵ ਕੀਤੇ ਜਾਣ ਬੈਨ ਕੀਤੇ ਜਾਣ ਔਰ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ ਇੱਕ ਸੋਸ਼ਲ ਕ੍ਰਿਤਿਆ ਨੇ ਜਿਹੜੀਆਂ ਜੋ ਫੈਲੀਆਂ ਹੋਈਆਂ ਨੇ ਅਮਰਪਾਲ ਸਿੰਘ ਨੇ ਆਪਣੇ ਤੌਰ ਤੇ ਉਹਨੂੰ ਰੋਕਣ ਦੀ ਇੱਕ ਕੋਸ਼ਿਸ਼ ਕੀਤੀ ਹੈ ਬਟ ਇਹ ਕੋਸ਼ਿਸ਼ ਕੱਲੇ ਅਮਰਪਾਲ ਦੇ ਰੋਕਣ ਨਾਲ ਨਹੀਂ ਹੋਣੀ ਇਹ ਬਹੁਤ ਵੱਡਾ ਇੱਕ ਰੀਤੀ ਬਹੁਤ ਵੱਡੇ ਪੱਧਰ ਤੇ ਫੈਲੀ ਹੋਈ ਹੈ ਔਰ ਕੱਲਾ ਪੰਜਾਬ ਨਹੀਂ ਇੰਡੀਆ ਵਰਲਡ ਇਹਦੀ ਮਾਰ ਹਿੱਟ ਹੈ ਦਾ ਵੀ ਇਸ਼ੂ ਹੈ ਇੰਡੀਵਿਜੂਅਲਸ ਦਾ ਵੀ ਇਸ਼ੂ ਹੈ ਇਵਨ ਰਿਲੀਜੀਅਸ ਲੀਡਰਸ਼ਿਪ ਦਾ ਕੰਮ ਹੈ ਇਹਨੂੰ ਰੋਕਣਾ ਇਵਨ ਫੈਮਿਲੀਜ਼ ਦਾ ਕੰਮ ਹੈ ਤੇ ਫੈਮਿਲੀਜ਼ ਦੇ ਵਿੱਚ ਮਦਰਜ਼ ਦਾ ਕੰਮ ਹੈ ਇਹਨਾਂ ਚੀਜ਼ਾਂ ਨੂੰ ਰੋਕਣਾ ਅਵੇਅਰਨੈਸ ਕ੍ਰੀਏਟ ਕਰਨੀ ਇਹ ਕਿਸੇ ਇੱਕ ਵਿਅਕਤੀ ਦੇ ਇਸ ਤਰ੍ਹਾਂ ਕੀਤਾ ਇਹ ਰੁਕਣ ਵਾਲਾ ਨਹੀਂ ਹੈ ਫੋਰਸ ਕਰਨਾ ਉਹ ਸਰਕਾਰ ਨੇ ਕਰਨਾ ਹੁੰਦਾ ਕਿਸੇ ਇੰਡੀਵਿਜੂਅਲ ਨੇ ਨਹੀਂ ਕਰਨਾ ਹੁੰਦਾ ਇੰਡੀਵਿਜੂਅਲ ਨੂੰ ਕਰਨ ਦੀ ਨੌਬਤ ਕਿਉਂ ਆਈ ਇਹ ਸਰਕਾਰ ਨੂੰ ਜ਼ਰੂਰ ਸੋਚ ਕੇ ਰੱਖਣਾ ਚਾਹੀਦਾ ਹੈ। ਥੈਂਕ ਯੂ ਜੀ। ਹੁਣ ਇੱਕ ਸਰਾਕੰਕੀ ਇੱਕ ਹੋਰ ਵਿਵਾਦ ਚੱਲ ਰਿਹਾ ਹੈ ਇੱਕ ਜਿਹੜਾ ਹੈ ਕਿ ਅਮਰਿਤਪਾਲ ਸਿੰਘ ਮੈਰ ਉਹਦੇ ਤੇ ਤੁਸੀਂ ਕੀ ਕਹਿਣਾ ਕਰੋਗੇ? ਦੇਖੋ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਨੌਜਵਾਨ ਲੜਕੀਆਂ ਵੀ ਤੇ ਲੜਕੇ ਵੀ ऑब्सेन्स कंटेंट पोस्ट कर रहे ने वल्गर कंटेंट सोशल मीडिया ते बहुत है लड़कियां और लड़कियां सारेयां ਵੱਲੋਂ ठीक है एक ਤਾਂ ਡਿਫਰੈਂਸ਼ੀਏਟ ਕਰਨਾ ਬੰਦ ਕਰੀਏ ਕਿ ਲੜਕੀ ਤੇ ਲੜਕਾ ਇਹ ਲੜਕੀ ਹੈ ਇਹਨੇ ਕੀਤਾ ਤੇ ਇਹ ਇਸ ਤੋਂ ਜ਼ਿਆਦਾ ਹੱਕਦਾਰ ਨਹੀਂ ਹੈ ਤੇ ਲੜਕਾ ਤੇ ਉਸ ਤੋਂ ਜ਼ਿਆਦਾ ਹੱਕਦਾਰ ਹੈ ਇਹ ਜਿਹੜੀ ਆਪਣਾ ਬਾਇਸਨੈਸ ਹੈ ਇਹ ਤੇ ਪਹਿਲਾਂ ਇੱਕ ਖਤਮ ਹੋਣੀ ਚਾਹੀਦੀ ਹੈ ਲੜਕਾ ਲੜਕੀਆਂ ਇਦਾਂ ਦੇ ਵਰਕਰ ਕੰਟੈਂਟ ਬਹੁਤ ਪੋਸਟ ਕਰ ਰਹੇ ਨੇ ਜਿਹੜੇ ਸਾਡੀ ਯੰਗ ਜਨਰੇਸ਼ਨਜ਼ ਦੇ ਮਾਈਂਡਸ ਨੂੰ ਪੋਲਿਊਟ ਕਰ ਰਹੇ ਨੇ ਤਬਾਹ ਕਰ ਰਹੇ ਨੇ ਔਰ ਇਹਨਾਂ ਨੂੰ ਰੋਕਣਾ ਕਿਸੇ ਇੰਡੀਵਿਜੂਅਲ ਦਾ ਕੰਮ ਨਹੀਂ ਸਰਕਾਰ ਦਾ ਕੰਮ ਸੀ ਕਿ ਅਜਿਹੇ ਸਾਰੇ ਕੰਟੈਂਟ ਰਿਮੂਵ ਕੀਤੇ ਜਾਣ ਬੈਨ ਕੀਤੇ ਜਾਣ ਔਰ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ ਅਮਰਤ ਮਾਲ ਸਿੰਘ ਨੇ ਇੱਕ ਸੋਸ਼ਲ ਕ੍ਰਿਤਿਆਂ ਨੇ ਜਿਹੜੀਆਂ ਜੋ ਫੈਲੀਆਂ ਹੋਈਆਂ ਨੇ ਅਮਰਪਾਲ ਸਿੰਘ ਨੇ ਆਪਣੇ ਤੌਰ ਤੇ ਉਹਨੂੰ ਰੋਕਣ ਦੀ ਇੱਕ ਕੋਸ਼ਿਸ਼ ਕੀਤੀ ਹੈ ਉਦਕੋ ਕਾਨੂੰਨੀ ਤੌਰ ਤੇ ਕੋਈ ਹੱਕ ਹੈ ਜਾਂ ਨਹੀਂ ਹੈ ਇਹ ਵੱਖਰਾ ਇੱਕ ਡਿਬੇਟ ਹੈ ਬਟ ਉਹਨੇ ਇੱਕ ਕੋਸ਼ਿਸ਼ ਕੀਤੀ ਹੈ ਬਟ ਇਹ ਕੋਸ਼ਿਸ਼ ਕੱਲੇ ਅਮਰਪਾਲ ਦੇ ਰੋਕਣ ਨਾਲ ਨਹੀਂ ਹੋਣੀ ਇਹ ਬਹੁਤ ਵੱਡਾ ਇੱਕ ਰੀਤੀ ਬਹੁਤ ਵੱਡੇ ਪੱਧਰ ਤੇ ਫੈਲੀ ਹੋਈ ਹੈ ਔਰ ਕੱਲਾ ਪੰਜਾਬ ਨਹੀਂ ਇੰਡੀਆ ਵਰਲਡ ਇਹਦੀ ਮਾਰ ਹਿੱਟ ਹੈ ਵਰਲਡ ਦੇ ਬੱਚੇ ਜਿਹੜੇ ਨੇ ਉਹਨਾਂ ਦੇ ਮਾਈਂਡਸ ਬਲੂਟ ਹੋ ਰਹੇ ਨੇ ਸੋ ਇਹ ਬਹੁਤ ਵੱਡਾ ਇਸ਼ੂ ਹੈ ਇੱਕ ਸਰਕਾਰਾਂ ਦਾ ਵੀ ਇਸ਼ੂ ਹੈ ਇੰਡੀਵਿਜੂਅਲਸ ਦਾ ਵੀ ਇੱਕ ਹੈ ਇਵਨ ਰਿਲੀਜੀਅਸ ਲੀਡਰਸ਼ਿਪ ਦਾ ਕੰਮ ਹੈ ਇਹਨੂੰ ਰੋਕਣਾ ਇਵਨ ਫੈਮਿਲੀਜ਼ ਦਾ ਕੰਮ ਹੈ ਫੈਮਿਲੀਜ਼ ਦੇ ਵਿੱਚ ਮਦਰਜ਼ ਦਾ ਕੰਮ ਹੈ ਇਹਨਾਂ ਚੀਜ਼ਾਂ ਨੂੰ ਰੋਕਣਾ ਅਵੇਅਰਨੈਸ ਕ੍ਰੀਏਟ ਕਰਨੀ ਇਹ ਕਿਸੇ ਇੱਕ ਵਿਅਕਤੀ ਦੇ ਇਸ ਤਰ੍ਹਾਂ ਕੀਤਾ ਇਹ ਰੁਕਣ ਵਾਲਾ ਨਹੀਂ ਹੈ ਬਟ ਉਹਨੇ ਕੀ ਸੋਚਿਆ ਕਿਵੇਂ ਕੀਤਾ ਕਿਵੇਂ ਕੀਤਾ ਇਹ ਤਾਂ ਦੇਖੋ ਹੁਣ ਪੇ ਵੀ ਉਹ ਆਪ ਹੀ ਕਰ ਰਿਹਾ ਐ ਇਸ ਵੇਲੇ ਉਹ ਪਘੋੜਾ ਹੈ ਔਰ ਸਰਕਾਰ ਉਹਦੇ ਮਗਰ ਹੈ ਕਾਨੂੰਨ ਉਹਦੇ ਮਗਰ ਹੈ ਬਟ ਇਹ ਚੀਜ਼ਾਂ ਸਰਕਾਰ ਨੂੰ ਰਿਲੀਜੀਅਸ ਲੀਡਰਸ਼ਿਪ ਨੂੰ ਜਿਹੜੀ ਸਮਾਜ ਦੀ ਲੀਡਰਸ਼ਿਪ ਹੈ ਤੇ ਫੈਮਿਲੀਜ਼ ਨੂੰ ਸਾਰਿਆਂ ਨੂੰ ਮਿਲ ਕੇ ਰੋਕਣਾ ਚਾਹੀਦਾ 에ਰਰ ਰੋਕਣਾ ਇਹ ਚੀਜ਼ਾਂ ਬਹੁਤ ਜ਼ਰੂਰੀ ਹੋ ਗਈਆਂ। ਬਹੁਤ ਦੇ ਬਲੌਗਰਸ ਨੂੰ ਤੰਕੀ ਆ ਰਹੀ ਹੈ ਉਹਨੇ ਬਣ ਕੀ ਹੋਵੇ ਜਿਹੜੇ ਹੋਰ ਵੀ ਉਹਦੇ ਵੱਲੋਂ ਸੁਰੱਖਿਆ ਸਰਕਾਰ ਨੂੰ ਦਿੱਤੀ ਜਾਂਦੀ ਉਹ ਉਹ ਜਿਹੜੇ ਬਲੌਗਰਸ ਨੇ ਉਹ ਖੁਦ ਸਮਝਣ ਕਿ ਸਮਾਜ ਸਮਾਜ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕਰ ਰਿਹਾ ਸਮਾਜ ਇਹਨਾਂ ਚੀਜ਼ਾਂ ਨੂੰ ਹੇਟ ਕਰ ਰਿਹਾ ਕੋਈ ਵੀ ਸਮਾਜ ਤੁਸੀਂ ਅਸੀਂ ਸਾਰੇ ਅਸੀਂ ਚਾਹੁੰਦੇ ਆ ਕਿ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਮੋਬਾਈਲ ਦਈਏ ਤੇ ਜਦੋਂ ਉਹ ਖੋਲ੍ਹਦੇ ਇਹ ਸੀਨs ਉਹਨਾਂ ਦੇ ਸਾਹਮਣੇ ਆਣ ਅਗਰ ਤੁਸੀਂ ਚਾਹੁੰਦੇ ਹੋ ਅਸੀਂ ਚਾਹੁੰਦੇ ਆ ਫਿਰ ਤਾਂ ਅਸੀਂ ਇਹਨੂੰ ਫਰੀडम ਆਫ ਐਕਸਪ੍ਰੈਸ਼ਨ ਦਾ ਨਾ ਦੇਈਏ ਇਹ ਮੀਡੀਆ ਵੀ ਜਿਹੜਾ ਇਹਨੂੰ ਫਰੀडम ਆਫ ਐਕਸਪ੍ਰੈਸ਼ਨ ਦਾ ਨਾ ਦੇ ਰਿਹਾ ਉਹ ਵੀ ਗਲਤ ਹੈ ਓਕੇ ਮੈਂ ਮਾਫੀ ਮੰਗ ਚੁੱਕੀ ਹਾਂ ਫਿਰ ਠੀਕ ਹੈ ਫਿਰ ਮਾਫੀ ਮੰਗ ਚੁੱਕੀ ਹੈ ਉਹ ਅਗਰ ਉਹਨੇ ਕੰਟੈਂਟ ਰਿਮੂਵ ਕਰਤੇ ਨੇ ਓਕੇ ਫਾਈਨ ਗੱਲ ਖਤਮ ਹੋ ਪਰ ਸਰ ਜੇ سوشل ਮੀਡੀਆ ਪਲੇਟਫਾਰਮ ਇਹਨੂੰ ਚਲਾ ਰਹੇ ਨੇ ਵੱਡੇ ਵੱਡੇ ਜੇ ਤਾਂ ਉਹਨਾਂ ਨੂੰ ਪਕਦੀ ਕਿਉਂ ਨਹੀਂ ਹੋ? ਜਿਹੜੇ سوشل ਪਲੇਟਫਾਰਮਸ ਚੱਲ ਰਹੇ ਨੇ ਉਹ ਕਸੂਰਵਾਰ ਨੇ ਨਾ ਇਸ ਉਹ ਅਗਰ ਉਹਨਾਂ ਤੇ ਹੁਣ ਕੌਣ ਐਕਟ ਕਰੇਗਾ? ਸਰਕਾਰ ਕਰੇਗੀ ਨਾ। ਗਵਰਨਮੈਂਟ ਕਰੇਗੀ ਨਾ। ਦੇਖੋ ਅਵੇਅਰਨੈਸ ਤੇ ਕ੍ਰੀਏਟ ਕਰਨੀ ਹੈ ਰਿਲੀਜੀਅਸ ਲੀਡਰਸ਼ਿਪ ਨੇ। ਅਵੇਅਰਨੈਸ ਤੇ ਕ੍ਰੀਏਟ ਕਰਨੀ ਫੈਮਿਲੀਜ਼ ਨੇ, ਮਦਰਜ਼ ਨੇ, ਐਲਡਰਜ਼ ਨੇ ਘਰ 'ਚ। ਬਟ ਜਿਹੜੀ ਲਾਅ ਐਨਫੋਰਸ ਕਰਨਾ ਉਹ ਸਰਕਾਰ ਨੇ ਕਰਨਾ ਹੁੰਦਾ ਕਿਸੇ ਇੰਡੀਵਿਜੂਅਲ ਨੇ ਨਹੀਂ ਕਰਨਾ ਹੁੰਦਾ ਇੰਡੀਵਿਜੂਅਲ ਨੂੰ ਕਰਨ ਦੀ ਨੌਬਤ ਕਿਉਂ ਆਈ ਇਹ ਸਰਕਾਰ ਨੂੰ ਜ਼ਰੂਰ ਸੋਚ ਕੇ ਰੱਖਣਾ ਚਾਹੀਦਾ ਹੈ ਕਮੀਆਂ ਤੇ ਹਰ ਰੋਜ਼ ਵਪਾਰੀਆਂ ਨੂੰ ਵੀ ਆਉਂਦੀਆਂ ਨੇ ਬਹੁਤ ਸਾਰੇ ਲੋਕਾਂ ਨੂੰ ਤਰੱਕੀ ਆਉਂਦੀਆਂ ਨੇ ਪਰ ਸੋਸ਼ਲ ਮੀਡੀਆ ਦੇ ਜਿਹੜੇ ਐਕਸਰ ਨੂੰ ਸਹੂਲਤ ਦਿੱਤੀ ਜਾਂਦੀ ਹੈ ਸਰਕਾਰ ਦੇ ਵੱਲੋਂ ਇਹ ਦੱਸੋ ਸਰਕਾਰ ਨੂੰ ਸਵਾਲ ਇਹ ਸਰਕਾਰ ਨੂੰ ਸਵਾਲ ਹੈ ਕਿ ਸਿਕਿਉਰਿਟੀ ਇਜ਼ ਨਾਟ ði ਆਨਸਰ ਸਿਕਿਉਰਿਟੀ ਇਜ਼ ਨਾਟ ði ਆਨਸਰ ਠੀਕ ਹੈ ਨਾ ਆਨਸਰ ਹੈਗਾ ਇਹ ਚੀਜ਼ਾਂ ਸਰਕਾਰ ਸਖਤੀ ਨਾਲ ਬੈਨ ਕਰੇ ਰਿਮੂਵ ਕਰੇ ਪਰ ਸਰ ਤੇਰੇ ਕੰਟੈਂਟ ਤੇ ਤੇਰੇ ਪਾਰ ਹੈਗੇ ਜਾਂ ਜਿਹੜੀ ਪਲੇਟਫਾਰਮ ਤੇ ਕੰਟੈਂਟ ਪਾਇਆ ਉਹਨੂੰ ਬੰਦ ਕਰ ਮੰਨਦੇ ਨਹੀਂ ਉਹ ਮੰਨਣ ਦਾ ਨਾਮ ਇਹਨਾਂ ਦਾ ਕਾਨੂੰਨ ਇਜ਼ ਕਾਨੂੰਨ ਇਜ਼ ਕਲੀਅਰ ਕਾਨੂੰਨ ਨੂੰ ਪਤਾ ਹੈ ਕਿ ਬਲਗੈਰਿਟੀ ਕੀ ਹੈ ਕਾਨੂੰਨ ਨੂੰ ਸਾਨੂੰ ਦੱਸਣ ਦੀ ਲੋੜ ਨਹੀਂ ਹੈ ਬਲਗੈਰਿਟੀ ਕੀ ਹੈ ਕਾਨੂੰਨ ਇਜ਼ ਵੈਰੀ ਕਲੀਅਰ ਕਿ ਬਲਗੈਰਿਟੀ ਕੀ ਹੈ ਹੁਣ ਉਹਨੂੰ ਅਗਰ ਅਸੀਂ ਫਰੀडम ਆਫ ਐਕਸਪ੍ਰੈਸ਼ਨ ਦਾ ਨਾਮ ਦੇਈ ਜਾਵਾਂਗੇ ਤੇ ਫਿਰ ਸਾਡੀ ਆਪਣੀ ਗਲਤੀ ਹੈ ਦਾ ਮਤਲਬ ਅਸੀਂ ਖੁਦ ਵੀ ਬੇਈਮਾਨ ਆ ਅਸੀਂ ਚਾਹੁੰਦੇ ਆ ਕਿ ਇਹ ਵਿਕੇ ਕਿਉਂਕਿ ਇਹਦੇ ਨਾਲ ਕਮਾਈ ਹੋ ਰਹੀ ਹੈ ਹੁਣ ਗਲਤ ਸਾਰੀ ਕਮਾਈ ਦੀ ਹੈ ਗਲਤ ਸਾਰੀ ਇਹਨੂੰ ਕਮਰਸ਼ੀਅਲਾਈਜ਼ ਕਰਨ ਦੀ ਹੈ ਸੋ ਕਮਾਈ ਹੋ ਰਹੀ ਹੈ ਕੁਛ ਕੁਛ ਕਰ ਕਮਾਈ ਕਰਕੇ ਇਹ ਸਾਰੀ ਚੀਜ਼ ਨੂੰ ਅਲਾਉ ਕਰ ਰਹੇ ਨੇ ਜਿਹੜੀ ਨਹੀਂ ਹੋਣੀ ਚਾਹੀਦੀ